ਕਿਹਾ ਸੀ ਏਦਾਂ ਕਿਤੇ ਆ
ਓਏ।
ਹਾਂ,
ਉਹ ਨਹੀਂ, ਉਹ ਗਿਫਟ ਕੋਈ ਤੇਰੇ ਵਾਸਤੇ ਤੂੰ ਫੜ ਤੇ ਲੈਣੀ ਕੋਈ
ਨਹੀਂ ਨਹੀਂ ਨਾ, ਆਹੀ ਹੁਣ ਨਹੀਂ, ਕੋਈ ਨਹੀਂ। ਡੇ ਤੇ ਜਿਹੜੇ ਹਰਗੁਣ ਦੇ ਗਿਫਟ ਮਿਲੇ ਸੀਗੇ, ਹੁਣ ਇਹਨਾਂ ਨੂੰ ਆਪਾਂ ਇਹਨਾਂ ਦੀ ਓਪਨਿੰਗ ਕਰਾਂਗੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹਰਗੁਣ ਨੂੰ ਜਿਹੜੇ ਗਿਫਟ ਮਿਲੇ ਸੀ, ਬਾਕੀ ਤੇ ਕੁਝ ਕੁ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਗਿਫਟ, ਤੇ ਇੱਕ ਦੋ ਜਿਹੜੇ ਰਹਿ ਗਏ ਸੀਗੇ ਰੇਸ਼ਮ ਵੀਰ ਦਾ, ਲਵਲੀ ਆਪਣਾ ਲਵਲੀ ਦੀਦੀ ਹੋਣਾ ਜਿਹੜੇ ਦਿੱਤੇ ਨੇ ਭੈਣ ਨੇ, ਉਹ ਰਹਿ ਗਏ ਨੇ, ਬਸ ਇੱਕ ਦੋ ਹੀ ਆ, ਤੇ ਇਹਨਾਂ ਦੀ ਓਪਨਿੰਗ ਕਰ ਲੈਨੇ ਆਪਾਂ। ਲੋ, ਇਹ ਕਿਹੜਾ ਖੋਲਣ ਦੇ? ਲਵਲੀ ਦਾ? ਅੱਛਾ, ਲਵਲੀ ਹੋਣਾ ਜਿਹੜਾ ਗਿਫਟ ਦਿੱਤਾ ਹੈ, ਇਹਦੀ ਓਪਨਿੰਗ ਕਰਨੀ ਹੈ। ਪੁੱਠਾ ਸਿੱਧਾ ਕਰੋ ਡੱਬੇ ਨੂੰ।
ਕਰਦੀ ਹਾਂ।
ਚੈੱਕ ਵੀ ਨਾ, ਕੋਈ ਨਾ, ਟੇਪ ਉਤਾਰ ਲਓ, ਟੇਪ ਲੱਗੀ ਲੱਗਦਾ। ਬਸ ਠੀਕ ਆ। ਕਾਕਾ
ਹਰਗੁਣ,
ਹਰਗੁਣ ਵੇਖੋ, ਕਾਕਾ ਨਿੱਕਾ ਜਿਹਾ ਬੋਲਦਾ ਹੈ, ਹੱਸਦਾ ਹੈ।
ਉਹਨੂੰ ਫੜਾਓ ਹਰਗੁਣ।
ਬਹੁਤ ਸੋਹਣਾ, ਧੰਨਵਾਦ ਭੈਣ ਤੇਰਾ। ਵੈਸੇ ਲੋੜ ਤਾਂ ਨਹੀਂ, ਚਲੋ ਕੋਈ ਗੱਲ ਨਹੀਂ, ਜੇ ਤੂੰ ਚਾਅ ਨਾਲ ਲਿਆਂਦਾ ਫਿਰ ਤਾਂ ਬਹੁਤ ਸੋਹਣਾ। ਬਟਨ ਲੱਗਾ ਹੋਣਾ, ਸਵਿਚ ਲੱਗਾ ਇੱਥੇ?
ਮੈਨੂੰ ਬੜਾ ਸ਼ੌਂਕ ਸੀ ਆਹ ਕਾਕੇ ਦਾ, ਆਹ ਕਾਕੇ ਦਾ ਮੈਨੂੰ ਬੜਾ ਸ਼ੌਂਕ ਆ ਆ
ਆਹ ਵਾ ਸਵਿਚ ਇੱਥੇ ਹੀ ਸਵਿਚ। ਅੱਛਾ, ਕਲੇਜਾ ਜਿਹਾ ਨੱਪਣਾ ਹੁੰਦਾ ਕਰਕੇ। ਅੱਛਾ, ਆ ਲਓ ਕਾਕਾ, ਦੂਜਾ ਖੋਲੋ ਗਿਫਟ। ਚਲੋ ਚੁੱਪ ਕਰ ਜਾ, ਚੁੱਪ ਚੁੱਪ, ਲੈ ਚੁੱਪ, ਤੈਨੂੰ ਮੈਂ ਕਹਿੰਦਾ ਚੁੱਪ ਕਰ, ਕਰ ਚੁੱਪ। ਹੈ ਇਹ ਰੋਂਦਾ ਵੀ ਨਹੀਂ ਓਏ, ਕਰ ਚੁੱਪ।
ਹੋਵੇ ਦੰਦੀਆਂ ਇਹਦੀਆਂ ਵੀ ਹਰਗੁਣ ਵਾਂਗੂ।
ਆ ਦੰਦੀਆਂ ਹੈਗੀਆਂ ਉਹ ਇਹਦੀਆਂ। ਹੂੰ ਭਾਬੀ ਨੇ ਕਹਿੰਦੇ ਵੀ ਉਹ ਜਿਹੜਾ ਸਾਡੇ ਵਾਲਾ ਗਿਫਟ ਆ, ਉਹਨ ਉਹਦੀ ਨਹੀਂ ਓਪਨਿੰਗ ਕੀਤੀ ਸੀ। ਮੈਂ ਕਿਹਾ ਉਹ ਵੀ ਯਾਦ ਨਹੀਂ ਰਿਹਾ, ਘਰੇ ਕਰਾਂਗਾ ਮੈਂ। ਤੇ ਕਹਿੰਦੇ ਉਹ ਵੀ ਦਿਖਾਇਆ ਵਲੌਗ ਦੇ ਵਿੱਚ। ਮੈਂ ਕਿਹਾ ਚਲੋ ਠੀਕ ਹੈ ਜ਼ਰੂਰ। ਆ ਵਾਹ,
ਹਰਗੁਣ ਦੀ ਫਰੋਕ
ਫਰੋਕ ਆ ਗਈ ਹਰਗੁਣ ਵਾਸਤੇ।
ਬੜੀ ਵੱਡੀ ਆ।
ਹਾਂ, ਵੱਡੀ ਆ, ਕੋਈ ਨਾ, ਜਦੋਂ ਮਤਲਬ ਵੱਡੀ ਵੱਡੀ ਹੋ ਜਾਏਗੀ ਉਦਾਂ ਸੋਹਣੀ ਆ, ਜਦੋਂ ਵੱਡੀ ਹੋ ਜਾਏਗੀ ਨਾ ਉਦੋਂ ਫਿਰ ਪਾਊਗੀ ਨਾ।
ਵੱਡੀ। ਸੋਹਣੀ।
ਉਦਾਂ ਹੈ ਸੋਹਣੀ ਆ, ਸੋਹਣੀ ਆ, ਬਹੁਤ ਸੋਹਣੀ, ਬਹੁਤ ਪਿਆਰੀ।
ਹੂੰ ਤਿੰਨ ਕੁ ਸਾਲ ਦੀ ਹੋਣੀ ਹੈ।
ਉਦਾਂ ਐਵੇਂ ਹੈ ਸੋਹਣੀ ਆ, ਜਿੱਦਾਂ ਪਾਰਟੀ ਪੂਰਟੀ ਤੇ ਪਾ ਕੇ ਜਾਣ ਵਾਸਤੇ ਆ ਹਨਾ।
ਪਹਿਲਾਂ ਪਾਵੀਂ ਨਾ ਇਹਨੇ ਐਵੇਂ ਪਾੜ ਪੈਰਾਂ 'ਚ ਰੋਲ ਰੋਲ ਕੇ ਪਾ ਲੈਣੀ ਹੈ ਨਾ।
ਆ ਪਹਿਲਾਂ ਨਾ ਪਾਇਓ, ਜਦੋਂ ਜਦੋਂ ਵੱਡੀ ਹੋ ਜਾਏਗੀ ਨਾ ਫਿਰ ਪਾਇਓ, ਉਦਾਂ ਸੋਹਣੀ ਆ ਹਨਾ।
ਹੂੰ।
ਜਦੋਂ ਆਪ ਲਹਿੰਗਾ ਪਾਉਂਗੀ ਉਹਦੇ ਨਾਲ ਇਹਨੂੰ ਵੀ ਪਵਾ ਦੀ ਫਿਰ। ਉਧਰੋਂ ਅੱਜ ਭਾਬੀ ਜੀ ਹੁਣਾਂ ਦਾ ਬਰਥਡੇ ਆ, ਤਨੂ ਭਾਜੀ ਹੁਣੀ ਆ ਰਹੇ ਨੇ। ਮੈਂ ਕਿਹਾ ਆਜੋ ਨਾਲੇ ਇੱਥੇ ਭਾਬੀ ਹੁਣਾਂ ਦਾ ਇੱਥੇ ਮੈਂ ਕਿਹਾ ਬਰਥਡੇ ਮਨਾ ਲੈਂਦੇ।
ਕਿੰਨੇ ਕੇਕ ਕੱਟੇ
ਮੈਂ ਕਿਹਾ ਇੱਥੇ ਆਪਣਾ ਉਹ ਡੈਕੋਰੇਸ਼ਨ ਤੇ ਮੈਂ ਕਿਹਾ ਹੋਈ ਆ, ਉਹਦੀ ਲੋੜ ਹੀ ਨਹੀਂ ਆ।
ਹੱਸਦਾ ਹੁੰਦਾ ਤੇ ਮੂੰਹ ਉਂਗਲ ਪਾਉਂਦੀ ਆ। ਕੱਪੜੇ ਲਾ ਲਿਆ ਮੈਂ ਕੋਠੇ ਤੋਂ, ਸੁੱਕੇ ਉਹ ਜੋੜ ਲੇਂਗੀ ਲੈ ਵਾ ਥੱਲੇ।
ਹਾਂ, ਪੀਜ਼ੇ ਦੀਆਂ ਸਲਾਹਾਂ ਚੱਲ ਰਹੀਆਂ। ਮੈਂ ਕਿਹਾ ਮੈਂ ਨਹੀਂ ਕਈ ਗੈਸਟ ਨੇ ਆਉਣਾ, ਮੈਂ ਕਿਹਾ ਉਹਨਾਂ ਨੇ, ਤੇ ਮੈਂ ਕਿਹਾ ਮੰਮੀ ਦਾ ਮਸ਼ਹੂਰ ਪੀਜ਼ਾ ਜਿਹੜਾ ਨਹੀਂ ਆ ਉਹ ਖਵਾਵਾਂਗੇ ਤੇ ਨਹੀਂ।
ਦਹੀਂ ਲੈ ਆਵੀਂ, ਦਹੀਂ ਲੈ ਆਵੀਂ,
ਮੰਮੀ ਦੀ ਸਭ ਤੋਂ ਵਧੀਆ ਜਿਹੜੀ ਚੀਜ਼ ਤਿਆਰ ਕਰਦੇ ਉਹ ਹੈਗਾ ਪੀਜ਼ਾ।
ਦਹੀਂ ਲੈ ਆਵੀਂ।
ਤੇ ਹੁਣ ਤੇ ਓਵਨ ਆਪਣੇ ਘਰ ਜਲਦੀ ਬਣ ਜਾਣਾ ਨਾਲੇ ਕਿ ਨਹੀਂ।
ਹਾਂ,
ਤੇ ਬਸ ਇਹ ਆ ਵੀ ਸਾਡੇ ਪ੍ਰਾਹੁਣੇ ਜਿਹੜੇ ਉਹ ਲੇਟ ਆ ਰਹੇ, ਹੋਰ ਨਹੀਂ ਕੋਈ ਗੱਲ। ਤਾਂ ਹੀ ਮੈਂ ਵੀ ਬੇਫਿਕਰ ਆ, ਅਜੇ ਰੈਡੀ ਨਹੀਂ ਹੋਏ, ਹੋ ਜਾਣਾ ਬਸ ਦਸ ਪੰਦਰਾਂ ਮਿੰਟ ਦੀ ਗੇਮ ਆ ਸਾਰੀ। ਲੈ ਵੀ ਆਪਾਂ ਤੇ ਹੋ ਗਏ ਆ ਰੈਡੀ। ਇਹਦਾ ਥੋੜਾ ਨਾ ਆਹ ਚੱਕਰ ਬੜਾ ਔਖਾ, ਇੱਥੇ ਜੇਬੇ ਹੋਣੇ ਚਾਹੀਦੇ, ਜਿੱਦਾਂ ਹੁੱਡੀ ਜਿਹੇ ਹੁੰਦੇ ਨੀ ਜੇ ਜੇਬੇ, ਉਹ ਚੀਜ਼ ਚਾਹੀਦੀ ਹੈ। ਇਹਦੇ ਹੁਣ ਆਹ ਪੋਕਟ ਆ ਨੀਚੇ ਪਜਾਮੇ ਤੇ ਬਣੀ ਹੋਈ। ਤੇ ਹੁਣ ਚੱਲੇ ਆ ਸਮਾਨ ਬਾਹਰ ਦਾ ਲੈਣ ਵਾਸਤੇ, ਪਨੀਰ ਵਗੈਰਾ ਹੋਰ ਸਮਾਨ ਲੈ ਆਈਏ ਵੀ। ਤੇ ਭਾਜੀ ਹੁਣ ਵੀ ਆਉਣ ਹੀ ਵਾਲੇ ਨੇ, ਉਹਨਾਂ ਨੇ ਆਉਣਾ ਹੈਗਾ ਸੱਤ ਕੁ ਵਜੇ ਨਾਲ ਆਉਣਾ ਆ, ਸਾਢੇ ਪੰਜ ਹੋ ਗਏ ਨੇ। ਤੇ ਉਹਨਾਂ ਚਿਰ ਆਪਾਂ ਜਾ ਕੇ ਸਮਾਨ ਸਮੂਨ ਚਿੱਲੀ ਪਨੀਰ ਬਣਾਵਾਂਗੇ ਅੱਜ ਤਾਂ YouTube ਤੇ ਦੇਖ ਦੇਖ ਕੇ। ਉਹਨੂੰ ਕਰ ਦਿੱਤਾ ਹੈ ਰੈਡੀ ਆਪਾਂ।
ਟੋਪੀ ਪਾਉਣੀ ਮੂੰਹ ਨੂੰ ਬੜੀ ਵੱਜਦੀ ਹੈ, ਉਹ ਬੱਕਲ ਜਿਹਾ ਵੱਜਦਾ ਸੀ ਲਾਹ ਤਾ।
ਕਿਹੜੀ ਆ? ਕੀ ਹੋਇਆ? ਲਾਤਾ? ਅੱਛਾ, ਇਹ ਪਤਾ ਨਹੀਂ ਕਿਉਂ ਰੋਈ ਜਾਂਦੀ, ਇਹਨੂੰ ਕਿਹਾ ਕੱਲ ਬਰਥਡੇ ਤੇ ਕੱਲ ਪੂਰੀ ਖੁਸ਼ ਰਹੀ ਆ, ਆਵੇ ਐਵੇਂ ਕਿੱਡੀ ਜਾਂਦੀ ਬਸ।
ਇਹ ਵੀ ਬਾਹਰ ਕਿਉਂ ਨਹੀਂ ਜਾਂਦੇ? ਚੱਲ ਆ ਚੱਲੀਏ ਬਾਹਰ, ਚੱਲ ਆ ਚੱਲੀਏ, ਆ ਬਾਹਰ ਚੱਲੀਏ, ਚੱਲ ਚੱਲ।
ਬਸ ਸਹੀ ਗੱਲ। ਚਲੋ ਲੈ ਜੀ, ਬਾਹਰ ਦੇ ਵੀ ਨਾਂ ਲਿਆ, ਕਿਉਂ ਖੁਸ਼ੀਆਂ ਵੇਖੋ ਚੜ ਗਈਆਂ ਕਿ ਨਹੀਂ ਖੁਸ਼ੀਆਂ ਨਾਲ ਹੀ।
ਸਮਾਨ ਤੇ ਵੇਖੀਏ ਵੇ।
ਆਏ ਆਏ ਵੇ ਖੁਸ਼ੀਆਂ, ਵੇ ਖੁਸ਼ੀਆਂ ਕਰਨੀਆਂ। ਬਾਏ ਬਾਏ ਕਰ ਦੋ, ਬਾਏ ਕਰ ਦੋ, ਬਾਏ ਬਾਏ।
ਬਾਏ ਕਰ ਦੇ ਪਾਪਾ ਨੂੰ, ਬਾਏ ਕਰ ਦੋ।
ਜਾ ਰਹੇ ਆ ਸਮਾਨ ਲੈਣ ਵਾਸਤੇ ਜਿਹੜਾ ਜਿਹਾ ਜ਼ਰੂਰੀ ਆ। ਆਹ ਵਾਲੀ ਲਾਈਨ ਸੁਣਿਓ ਜਰਾ ਫਿਰ ਤੁਹਾਨੂੰ ਮੈਂ ਕੀ ਜਾਂ ਕਿਹਦਾ ਨਾਂ ਆ। ਆਹ ਨਾਂ ਬੋਲਿਆ ਨਾ ਸ਼ਿਵ ਦੀ ਸ਼ਾਇਰੀ ਵਰਗੇ ਹੋ। ਇਹ ਕੌਣ ਸੀਗਾ, ਸ਼ਿਵ ਕੌਣ ਸੀਗਾ? ਸ਼ਿਵ ਕੁਮਾਰ ਬਟਾਲਵੀ ਹੋਇਆ ਆ ਆਪਣਾ ਇੱਥੋਂ ਦਾ ਲਿਖਾਰੀ ਆ ਵੀ, ਉਹ ਸ਼ਾਇਰੀਆਂ ਬਹੁਤ ਲਿਖਦਾ ਰਿਹਾ ਆ ਤੇ ਉਹ ਹੁਣ ਇਸ ਦੁਨੀਆ ਤੇ ਨਹੀਂ ਆ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਦੱਸਦਾ, ਉਹਦਾ ਕਰਕੇ ਸਾਡਾ ਬਟਾਲਾ ਵੀ ਬਹੁਤ ਜ਼ਿਆਦਾ ਮਸ਼ਹੂਰ ਆ। ਬਾਕੀ ਤੁਸੀਂ ਪੂਰਾ ਉਹਦੇ ਬਾਰੇ ਜਾਣਕਾਰੀ ਲੈਣੀ ਤੁਸੀਂ ਗੂਗਲ ਤੇ ਲੈ ਸਕਦੇ, ਕਿਹੋ ਜਿਹਾ ਦਾ ਵੀ ਪਤਾ ਤਾਂ ਵੈਸੇ ਮੈਨੂੰ ਹੈਗਾ ਆ, ਪਰ ਫਿਰ ਵੀ ਦੱਸਣ ਵਿੱਚ ਥੋੜੀ ਮਿਸਟੇਕ ਹੋ ਸਕਦੀ ਆ। ਤੇ ਤੁਸੀਂ ਗੂਗਲ ਤੋਂ ਜਾ ਕੇ ਜ਼ਰੂਰ ਚੈੱਕ ਕਰਿਓ ਜਾਂ YouTube ਤੇ ਜਾ ਕੇ ਜ਼ਰੂਰ ਸਰਚ ਕਰਿਓ ਵੀ ਸ਼ਿਵ ਕੁਮਾਰ ਬਟਾਲਵੀ ਕੌਣ ਸੀਗਾ, ਠੀਕ ਆ। ਜੈਸਮੀਨ ਸੈਂਡਲਸ ਨੇ ਬੋਲਿਆ ਨਾ ਮੁੰਡਾ ਲੱਭਣਾ ਮੈਂ ਸ਼ਿਵ ਦੀ ਕਿਤਾਬ ਵਰਗਾ, ਠੀਕ ਆ। ਉਹ ਤੁਹਾਨੂੰ ਫਿਰ ਪਤਾ ਲੱਗ ਜੂ। ਬਾਕੀਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਿਨ੍ਹਾਂ ਨੂੰ ਦੋ ਚਾਰ ਜਣਿਆਂ ਨੂੰ ਨਹੀਂ ਪਤਾ, ਮੈਂ ਉਹਨਾਂ ਦੀ ਗੱਲ ਕਰ ਰਿਹਾ ਹਾਂ ਵੀ ਉਹਨਾਂ ਨੂੰ ਪਤਾ ਚੱਲ ਜੂਗਾ। ਤੇ ਜਿੱਦਾਂ ਬਾਕੀ ਹੋਰ ਵੀ ਗਾਣਿਆਂ ਵਿੱਚ ਬਹੁਤ ਜ਼ਿਆਦਾ ਮਤਲਬ ਸ਼ਿਵ ਕੁਮਾਰ ਬਟਾਲਵੀ ਜੀ ਦਾ ਨਾਮ ਲਿਆ ਜਾਂਦਾ ਆ, ਤੇ ਜ਼ਰੂਰ ਸਾਰੇ ਜਣੇ ਚੈੱਕ ਕਰਿਓ, ਗੌਰ ਕਰਿਓ, ਨਾਲੇ ਤੁਹਾਨੂੰ ਪਤਾ ਲੱਗੂਗਾ। ਬਹੁਤ ਘੈਂਟ ਸਟੋਰੀ ਹੈ, ਜਾ ਕੇ ਇੱਕ ਵਾਰੀ ਜ਼ਰੂਰ ਗੂਗਲ ਤੇ ਸਰਚ ਕਰਿਓ ਇਹਦੇ ਬਾਰੇ ਜਾਂ YouTube ਤੇ ਦੇਖਿਓ ਵੀ, ਤੁਹਾਨੂੰ ਪਤਾ ਲੱਗ ਜਾਏਗਾ ਵੀ ਸ਼ਿਵ ਕੁਮਾਰ ਬਟਾਲਵੀ ਕੌਣ ਸੀਗਾ। ਹੁਣ ਤਾਂ ਜੋ ਆਪਾਂ ਲੈ ਲਿਆ ਵਾ, ਹੁਣ ਇਸ ਟਾਈਮ ਘੁੰਮ ਰਹੇ ਆ ਵਿਜੇ ਬੇਕਰੀ ਸਿੰਬਲ ਚੌਂਕ। ਇਹ ਵੀ ਵੈਸੇ ਚੌਂਕ ਜਿਹੜਾ ਕਾਫੀ ਜ਼ਿਆਦਾ ਖੁੱਲ੍ਹਾ ਕਰ ਦਿੱਤਾ ਇਹਨਾਂ ਨੇ, ਬਹੁਤ ਵਧੀਆ ਹੋ ਗਿਆ ਵੈਸੇ। ਦੁੱਧ ਪਨੀਰ ਵੀ ਲੈ ਲਿਆ ਹੁਣ।
ਅੱਛਾ, ਅੱਗੇ ਲੱਗਦਾ ਕੋਈ ਝਗੜਾ ਝੁਗੜਾ ਹੋਇਆ ਜਾਂ ਕੋਈ ਲੱਗਦਾ ਐਕਸੀਡੈਂਟ ਵਗੈਰਾ ਹੋ ਗਿਆ। ਬਾਕੀ ਮਹਾਰਾਜ ਸੁੱਖ ਰੱਖੇ, ਪਤਾ ਕੋਈ ਨਹੀਂ, ਜਾਮ ਬਹੁਤ ਜ਼ਿਆਦਾ ਲੱਗ ਗਿਆ। ਡੈਡੀ ਹੁਣੀ ਕਹਿੰਦੇ ਆ ਵੀ ਹੁਣ ਪਲਾਟ ਦੇ ਵਿੱਚ ਚੱਲ ਮੇਰੇ ਨਾਲ, ਉੱਥੇ ਨਾ ਮਿਸਤਰੀ ਨੇ ਰਾਤ ਰਿਹਾ ਕਰਨਾ ਉੱਥੇ ਹੀ, ਤੇ ਹੁਣ ਡੈਡੀ ਹੁਣਾਂ ਨਾਲ ਜਾਣਾ ਪਊਗਾ ਆਪਾਂ ਨੂੰ। ਤੇ ਕਹਿੰਦੇ ਕੰਬਲ ਰਜਾਈ ਦੇ ਆਈਏ ਵੀ ਠੰਡ ਤੇ ਸਾਰਿਆਂ ਨੂੰ ਲੱਗਦੀ ਆ ਵੀ ਰਜਾਈ ਉਹਦੇ ਕੋਲ ਉੱਥੇ ਹੈਗੀ ਆ, ਤੇ ਆਹ ਕੰਬਲ ਜਿਹੜੇ ਨੇ ਦੋ ਦੇਵਾਂਗੇ, ਇੱਕ ਆਹ ਇੱਕ ਆਹ ਆਪਣੇ ਕੋਲ। ਹਰਗੁਣ ਨੂੰ ਨਾਲ ਲੈ ਚੱਲਦੇ ਆ।
ਗੁਣ ਲੋਈ ਅੱਗੋਂ ਤੋਂ ਜਾ।
ਡੈਡੀ ਦੀ ਬਹੁਤ ਵੇਟ ਕਰਦੀ, ਬੜਾ ਹੀ ਚਾਅ ਕਰਦੀ ਡੈਡੀ ਨਾਲ ਤੇ ਬਹੁਤ ਚਾਅ ਕਰਦੀ।
ਤੂੰ ਮੈਨੂੰ ਲੱਭਣ ਡਿਆ ਸੀ, ਮੈਨੂੰ ਲੱਭਦਾ ਸੀ ਹਰਗੁਣ, ਮੈਨੂੰ ਲੱਭਦਾ ਸੀ।
ਹੁਣ ਕੰਨਾ ਖੇਡਣ ਦੀ ਡੈਡੀ ਨਾਲ।
ਅੱਛਾ, ਲੈ ਆ ਕੀ ਨੋਜੀ ਨੋਜੀ ਸਾਹਿਬ ਕਰਨ ਇਥੋਂ ਐ ਐ ਕਰੋ।
ਦਾਦਾ ਲੋ ਕਰ ਲੋ।
ਲਓ ਜੀ, ਹਾਂ, ਤੂੰ ਆਪਣੇ ਆਪਣੇ ਹੱਥ ਨਾਲ ਕਰ, ਨੋਜੀ ਸਾਹਿਬ ਕਰੋ ਆਪ, ਨੋਜੀ ਸਾਹਿਬ ਕਰ ਆਪਣੇ ਹੱਥ ਨਾਲ ਇੰਨਾ ਛੱਡੀ ਕੈਪ।
ਚੱਲੀਏ ਡੈਡੀ ਜੀ, ਚਲੋ ਬਸ। ਕੈਪ ਕਿੱਥੇ ਆ? ਕੈਪ ਕਿਉਂ ਅੱਗੇ ਤਾਂ ਅਸੀਂ ਟੋਪੀ ਟੋਪੀ ਕਹਿੰਦੇ, ਹੁਣ ਕੈਪ ਤੋਂ ਮੈਨੂੰ ਪਤਾ ਲੱਗ ਗਿਆ।
ਹਾਂ ਹਾਂ।
ਹਾਂ, ਦਾਦਾ ਕਿੱਥੇ? ਦਾਦਾ ਦਾਦਾ ਆਏ, ਤੁਹਾਡੇ ਵੱਲ ਨੂੰ ਵੇਖ ਕੇ ਮੂੰਹ ਕਰ ਲੈਂਦੀ। ਆਹ ਕੁੜੀ ਨੇ ਤਾਂ ਨਾ ਵਕਤ ਨੂੰ ਫੜਿਆ ਮੈਨੂੰ, ਘੜੀ ਬਹਿਣ ਨਹੀਂ ਦਿੰਦੀ। ਅਜੇ ਮੈਂ ਚੌਂਕੜੀ ਮਾਰ ਕੇ ਬੈਠਾ ਹੀ ਆ, ਕਹਿੰਦੀ ਪਾ ਕੇ ਬੂਟ ਐ ਨੂੰ ਆ ਜਾ। ਪਨੀਰ ਦੇ ਟੁਕੜੇ ਲਿਆਓ ਕਰੀਏ ਕਿੱਥੇ? ਅੱਛਾ, ਪਨੀਰ ਹੀ ਮੈਂ ਵੇਲੇ ਦੋ ਲਿਫਾਫੇ ਲੈਂਦੇ, ਇੱਕ ਇੱਕ ਡੇਅਰੀ ਤੋਂ ਮੁੱਕ ਗਿਆ ਸੀ ਥੋੜਾ ਸੀ, ਫਿਰ ਦੂਜੀ ਡੇਅਰੀ ਤੋਂ ਲੈਣ ਤਾਂ
ਅੰਦਰ ਲੈ ਜਾ।
ਅੰਦਰ ਹੀ ਲੈ ਜਾ।
ਹਾਂ, ਤੇ ਥਾਲੀ ਲੈ ਜਾ।
ਹਾਂ, ਇਹ ਵੀ ਗੱਲ ਠੀਕ ਹੈ, ਲੈ ਥਾਲੀ ਦੇ ਦੇ ਮੈਨੂੰ।
ਫਿਰ ਇਹ ਉਹਨਾਂ ਨੇ ਦੋ ਚਮਚੇ ਪਾਏ।
ਚਿੱਲੀ ਪਨੀਰ ਦੀ ਨੌ ਸੱਸ ਕਰੀ ਜਾਂਦੀਆਂ ਤਿਆਰੀ। ਮੈਂ ਪਨੀਰ ਕੱਟ ਕੇ ਦੇਤਾ ਤੇ ਨਾਲ ਉਹ ਚ ਜਿਹਨੂੰ ਮੈਦਾ ਮੂਦਾ ਜਾਂ ਅਰਾਰੋਟ ਜਿਹਾ ਕੀ ਲਾਈਦਾ ਉਹ ਲਾਤਾ ਏ। ਆਪਣੀ ਫੈਮਿਲੀ ਆ ਗਈ ਹੈ, ਗੈਸਟ ਆ ਗਏ ਨੇ ਬੱਸ ਸਟੈਂਡ, ਉਹਨਾਂ ਨੂੰ ਲੈਣ ਵਾਸਤੇ ਜਾ ਰਹੇ ਹਾਂ ਹੁਣ। ਮੰਮੀ ਜੀ, ਡੈਡੀ ਜੀ, ਭਾਬੀ ਜੀ ਤੇ ਤਨੂ ਭਾਜੀ ਹੁਣੀ ਆਏ ਨੇ ਤੇ ਨਾਲ ਉਹਨਾਂ ਦਾ ਬੇਟਾ ਛੋਟਾ ਜਿਹਾ। ਆ ਗਏ ਡੈਡੀ ਹੁਣੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਮੰਮੀ ਸਤਿ ਸ਼੍ਰੀ ਅਕਾਲ।
ਆਇਆ ਤੈਨੂੰ ਖਲੋਤੇ ਆ।
ਆਜੋ ਆਜੋ। ਭਾਬੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ।
ਵਧੀਆ, ਤੁਸੀਂ ਸੁਣਾਓ?
ਵੇਖ ਲਾ ਤੁਸੀਂ ਸਾਨੂੰ ਲੁਧਿਆਣੇ ਨੀ ਖੜਿਆ, ਆਪਾਂ ਤੁਹਾਨੂੰ ਬਟਾਲੇ ਮੰਗਵਾ ਲਿਆ। ਵੇਖ ਲਓ, ਸੱਦ ਲਿਆ ਕਿਸ ਤਰੀਕੇ ਨਾਲ।
ਚੱਲ ਵਧੀਆ ਕੀਤਾ, ਕਿਸੇ ਨੇ ਤਾਂ ਪਹਿਲ ਕੀਤੀ।
ਬੱਸ ਸਟੈਂਡ ਤੇ ਚਾਹੇ ਬੱਸਾਂ ਦੇ ਕਿਤੇ ਚਿਣਕੇ ਲਾਈਆਂ। ਹੈਂ? ਇਹ ਸਿੱਧਾ ਰੋਡ, ਇਹ ਜਲੰਧਰ ਨੂੰ ਜਾਂਦੀਆਂ ਨੇ ਬੱਸਾਂ, ਇੱਧਰ ਨੂੰ ਪਿੱਛੇ ਨੂੰ ਨਿਕਲਦੀਆਂ ਨਾ, ਇੱਧਰ ਡੇਰੇ ਨੂੰ ਜਾਂਦੀਆਂ ਨੇ, ਪਰਲੀ ਸਾਈਡ ਲੱਗੀਆਂ। ਪਹੁੰਚ ਗਏ ਆ ਘਰੇ ਆਪਾਂ। ਬਾਹਰ ਦੀ ਲਾਈਟ ਜਗਾਈ ਲੋ ਜੀ, ਲਾਈਟ ਜਗਾ ਲੈਨੇ। ਓਏ ਆਹ ਬੈਗ ਦੇ ਵਿੱਚ ਬੜਾ ਸਮਾਨ ਭਾਰਾ, ਇਹ ਚ ਤੇ ਮੈਨੂੰ ਲੱਗਦਾ ਇਹ ਤਾਂ ਬਦਾਨ ਪਾ ਕੇ ਲਿਆਂਦਾ ਹੈ। ਆਹ ਲਓ ਬੈਗ ਆਪਣਾ। ਉਹ ਨਹੀਂ ਨਹੀਂ, ਜਿੰਨਾ ਦਾ ਹੈਗਾ ਉਹ ਡੈਡੀ ਹੁਣਾਂ ਨੂੰ ਫੜਾਉਂਦੇ ਆ। ਬੜਾ ਡੈਡੀ ਜੀ, ਮੈਂ ਤਾਂ ਹੱਸਣ ਡਿਆ।
ਹਾਂ, ਠੀਕ ਠਾਕ, ਤੂੰ ਸੁਣਾ?
ਭਾਬੀ ਸਤਿ ਸ੍ਰੀ ਅਕਾਲ ਜੀ।
ਵਧੀਆ, ਤੁਸੀਂ ਸੁਣਾਓ?
ਉਹ ਡੈਡੀ ਵੀ ਆ ਗਏ ਆਵਾਜ਼ ਸੁਣ ਕੇ ਨਾਲ ਹੀ।
ਠੀਕ ਆ, ਵਧੀਆ ਵਧੀਆ ਵਧੀਆ, ਸਭ ਠੀਕ ਠਾਕ ਹੈ। ਮਾਤਾ ਜੀ ਵੀ ਆ ਗਏ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਹੋਰ ਵਧੀਆ
ਠੀਕ ਠਾਕ ਹੋ?
ਹਰਗੁਣ, ਹਰਗੁਣ, ਹਰਗੁਣ।
ਓ ਹਰਗੁਣ, ਹਰਗੁਣ।
ਠੀਕ ਹੈ।
ਠੀਕ ਆ ਮਹਾਰਾਜ, ਹੋਰ ਇੱਧਰ ਨੂੰ ਮੂੰਹ ਕਰੀਏ ਆਪਾਂ।
ਅੱਜ ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਬਿਲਕੁਲ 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 ਬਿਲਕੁਲ।
ਤੇ ਇੱਧਰ।
ਠੀਕ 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 ਠੀਕ, ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ। ਉਹ ਨਾ ਜਦੋਂ ਤੁਹਾਡੇ
ਬੜੇ ਬੜੇ ਚਿਰ ਦੇ ਲੈ ਵੀ ਡਿੱਕਣ ਦੇ ਭਾਜੀ ਤੁਹਾਨੂੰ, ਸੱਚੀ ਗੱਲ ਯਾਰ, ਸਵੇਰ ਦੇ ਨਹੀਂ ਡਿੱਕਣ ਜਾਂ ਬਾਵੇ ਵਾਹਵਾ ਟਾਈਮ ਲਾਤਾ। ਆਜੋ ਅੱਗੇ ਤੇ ਖੜੋ ਉਹਨਾਂ ਨੂੰ, ਇੱਥੇ ਇੱਥੇ ਗੱਲਾਂ ਕਰੀ ਜਾਣੀਆਂ, ਅੱਗੇ ਤਾਂ ਲੰਘੋ, ਅੱਗੇ ਲੰਘੋ, ਅੱਗੇ ਲੰਘ ਜਾ, ਲੰਘ ਜਾ,
ਅੱਛਾ।
ਆਵੇ ਗੁਰਬਾਜ, ਗੁਰਬਾਜ ਆਏ।
ਆ ਦੇਖੋ ਬਾਜ।
ਬਾਜੂ ਬਾਜੂ।
ਆਜੋ ਆਜੋ।
ਵੜਦੇ ਆ ਕੋਈ ਹੋਰ।
ਗਰਮ ਪਾਣੀ ਪੀਓਗੇ?
ਬੜਾ ਰਸ਼ ਸੀ, ਬੜਾ ਹੀ ਜ਼ਿਆਦਾ ਜਾਮ ਲੱਗਾ ਹੈ।
ਇਹ ਇਹ ਤੇ ਸੰਗਤ ਬਾਬਾ ਜੀ ਆ ਤਾਂ ਵੈਸੇ ਬਹੁਤ ਹੀ ਹਰ ਟਾਈਮ ਰਹਿੰਦਾ।
ਅੱਜ ਐਤਵਾਰ ਨਾ ਡੈਡੀ ਜੀ, ਤਾਂ ਕਰਕੇ ਸ਼ਹੀਦਾਂ ਸਾਹਿਬ ਲੱਗਦਾ ਜਾਮ ਲੱਗਾ ਹਨਾ।
ਸ਼ਹੀਦਾਂ ਵੱਲ ਸੌ ਪਰਸੈਂਟ ਲੱਗ ਹੀ ਜਾਂਦਾ ਸੀ ਤਾਂ।
ਨਹੀਂ, ਉਹ ਤੇ ਲੱਗ ਜਾਂਦਾ, ਪਤਾ ਕੀ, ਜਿ- ਜਿੱਥੇ ਆ ਲਵਲੀ ਦਾ ਵਿਆਹ ਨਹੀਂ ਕੀਤਾ, ਉਹ ਰੋਡ ਤੇ ਅੱਗੇ ਜਾਓ ਨਾ ਸ਼ਹੀਦਾਂ ਵੱਲ, ਉਰੇ ਹੀ ਲੱਗਾ
ਹਾਂਜੀ ਹਾਂਜੀ,
ਹੂੰ
ਹੁੰਦਾ।
ਅਸੀਂ ਸ਼ਹੀਦਾਂ ਵੱਲ ਲੱਗਾ ਹੁੰਦਾ ਨਾ।
ਗੱਡੀ ਪਤਾ ਨਹੀਂ ਕਿੱਥੋਂ ਆਉਂਦੀ ਸਾਡੇ ਸ਼ਹਿਰ।
ਸਾਡੇ ਰਿਸ਼ਤੇਦਾਰ ਕਹਿਣ ਡੇ ਆ ਵੀ ਠੰਡ ਬੜੀ ਲੱਗਣ ਡਈ ਆ। ਲੈ ਵੀ ਨਵੇਂ ਗਿਲਾਫ ਲਈ ਰਜਾਈ ਜਿਹੜੀ ਨਹੀਂ, ਮੈਂ ਕਿਹਾ ਲਓ ਤੁਹਾਡੇ ਵਾਸਤੇ ਬਣਾਈ
ਚੁੱਕ ਲਿਆ, ਇੱਥੇ ਕੁਰਸੀ ਤੇ ਬੈਠਾ ਚੁੱਕ, ਮੈਨੂੰ ਠੰਡ ਲੱਗਣ ਲੱਗ ਪਈ ਹੈ, ਠਰੀ ਬੜੀ ਕੁਰਸੀ ਤੁਹਾਨੂੰ ਵੀ ਲੱਗਦੀ ਹੋਣੀ।
ਹੈ। ਹਾਂ
ਨਹੀਂ, ਠਰੀਆਂ ਕੁਛ ਨਹੀਂ, ਠੰਡ ਹੈ ਭਾਜੀ ਬਾਹਰ।
ਠਰੀਆਂ ਬੜੀਆਂ।
ਕੋਈ ਨੀ, ਕੋਈ ਨੀ।
ਦਸੰਬਰ ਦੀ ਠੰਡ ਤੇ ਤੁਹਾਨੂੰ ਪਤਾ ਵੈਸੇ ਵੀ ਦਸੰਬਰ ਜਨਵਰੀ ਦੀ ਮਸ਼ਹੂਰ ਹੁੰਦੀ ਹੈ।
ਸੋਹਣੀ ਸੋਹਣੀ ਕਰਦੀ ਆਪੇ।
ਮਸ਼ਹੂਰ ਹੈ ਇਸ ਗੱਲ।
ਆਹੋ, ਐ ਕਰਕੇ।
ਇਹ ਦੋ ਮਹੀਨੇ ਹੀ ਠੰਡ ਹੁੰਦੀ ਹੈ।
ਹਾਂਜੀ, ਹਾਂ, ਮੈਂ ਤਾਂ
ਓ ਵਾਓ, ਸਤਿ ਸ਼੍ਰੀ ਅਕਾਲ ਕਰ।
ਖੁਸ਼ ਹੋ ਗਈ ਹੈ, ਖੁਸ਼ ਹੋ ਗਈ ਜੇ।
ਸਿਆਣੀ ਹੋ ਗਈ ਸਾਡੀ ਕੁੜੀ, ਸਿਆਣੀ ਆ, ਸਤਿ ਸ਼੍ਰੀ ਅਕਾਲ ਬੁਲਾਉਂਦੀ ਆ।
ਆ ਪੂਜਾ ਕਰੀਏ, ਪੂਜਾ ਕਰੀਏ, ਪੂਜਾ ਪੂਜਾ ਕਰੀਏ।
ਸਤਿ ਸ਼੍ਰੀ
ਹੋਵੇ, ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੈ ਪੂਜਾ ਕਰੀਏ, ਪੂਜਾ ਕਰੀਏ।
ਚਲੋ
ਦੀ ਬੜੀ ਸੋਹਣੀ ਆ। ਅੱਖਾਂ ਪਾ ਦੋ, ਅੱਖਾਂ ਬਣਾ ਦੋ, ਅੱਖਾਂ ਅੱਖਾਂ ਕਿੱਦਾਂ ਕਰਦੀ?
ਇਹਨੇ ਵੀ ਨਹੀਂ ਦਿਆ ਕਰਨੀ ਆਪਣੀ ਕੋਈ ਚੀਜ਼। ਉਹ ਦੇਖੋ ਉਧਰ
ਹਾਂ, ਹੁਣੇ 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 ਕਿਤਰਾ ਪਾਈਆਂ ਅੱਖਾਂ?
ਅਕਾਲ। ਅੱਜ ਕੱਲ੍ਹ ਬੜੀ ਸਿਰ ਪੀੜ ਲੱਗ ਦੁਕਾਨ ਨਹੀਂ, ਅੱਗੇ ਤੇ ਹਰ ਵੇਲੇ ਦੋ ਬੰਦੇ
ਸਾਹਿਬ ਜੀ, ਕੀ ਹਾਲ ਜੀ ਤੁਹਾਡੇ? ਠੀਕ ਹੋ?
ਉਹ ਦੋ ਹੀ
ਜ਼ਰੂਰ ਚਾਹੀਦੇ ਆ।
ਅਰੇ ਲੱਗਿਆ ਹੁੰਦੇ।
ਫਿਰ ਜਦੋਂ ਕਿਸੇ ਕੋਈ
ਕਿੱਥੇ ਜਾਣਾ? ਕਿੱਥੇ ਕਿੱਥੇ ਜਾਣਾ?
ਲਾਗੇ
ਹਾਂ,
ਕਦੇ।
ਪਕੌੜਿਆਂ ਖਾਣ ਆਉਂਦੇ ਨਾ ਬੰਦੇ, ਤੇ ਉਹ ਦਸ ਦਸ ਕੱਪ ਦਾ ਆਰਡਰ ਕਰਦੇ,
ਆ ਗਈ ਮੰਮੀ ਤੇਰੀ, ਆ ਗਈ।
ਧਾ ਕਰ ਦੋ, ਧਾ ਚਾਹ ਕਰ ਦੋ।
ਕੋਈ ਦਸ ਆ ਗਏ, ਕੋਈ ਪੰਜ ਆ ਗਏ, ਕੋਈ ਇਸ ਤਰ੍ਹਾਂ ਹੀ।
ਚਾਹ ਕੱਢੋ ਚਾਹ।
ਮਤਲਬ ਇਹਨਾਂ ਦਿਨਾਂ 'ਚ
ਭਰੇ ਆ
ਚਾਹ ਆ ਗਈ,
ਉਹ ਠੰਡ ਬੜੀ ਹੈ ਤੇ ਚਾਹ ਆ ਗਈ ਗਰਮਾ
ਤੇ ਫੇਰ ਉਹ
ਛਕੋ
ਗਰਮ,
ਜਿਹੜਾ ਉਹ
ਪਕੌੜੇ।
ਹੁਣ ਚਾਹ ਪੀਨੇ ਹੁਣ।
ਧੱਕੇ ਆ ਜਾਓ ਭਾਜੀ।
ਉਧਰ ਗੁਬਾਰੇ ਦੇਖ ਲਏ ਨੇ ਤੇ ਭਲਵਾਨ ਨੇ ਗੁਬਾਰੇ ਜਿਹੜੇ ਨੇ ਲਾ ਕੇ ਲਾ ਕੇ ਲਿਆਂਦੇ।
ਬਾਅਦ ਜੰਮੀ ਆ ਪਕੌੜੇ, ਜੰਮੀ ਆ।
ਵੀ ਆ ਸਕਦਾ, ਪਤਾ ਨਹੀਂ ਕੀ ਚੱਕਰ ਚੱਲਿਆ।
ਹੂੰ।
ਜੇ ਬਾਅਦ ਚ ਜਿਹਦਾ ਦੇਣਾ ਲੈਣਾ ਹੋਵੇ ਨਾ, ਦਸ ਘੰਟੇ ਦੋ ਘੰਟੇ ਦੀ ਸਹੀ ਵੀ ਹੋ ਗਈ।
ਠੀਕ ਠੀਕ ਠੀਕ।
ਲਾਸਟ ਦਿਨ ਤੇ ਅਸੀਂ ਘਬਰਾ ਗਏ। ਮੈਂ ਉਹਨੂੰ ਕਿਹਾ ਹਸਪੀਟਲ ਜਾਣਾ, ਮੈਂ ਦਾਖਲ ਹੋ ਜਾ।
ਤੁਹਾਨੂੰ ਲਿਆ ਦਾਂ ਗੋਭੀ?
ਹਾਂਜੀ ਹਾਂਜੀ, ਕਾਹਦਾ ਰੋਣਾ,
ਨਹੀਂ, ਮੈਂ
ਹੈਂ?
ਕਾਹਦਾ ਰੋਣਾ ਆ?
ਮੈਂ ਰੋਣ ਦੇ ਪਿਆ, ਫਿਰ ਘਬਰਾਉਂਦਾ ਹੀ ਆ ਇਨਸਾਨ।
ਬਾਏ ਬਾਏ, ਟਾਟਾ, ਆਪਾਂ ਚੱਲੇ ਵਾਂਡੇ।
ਪਿਆਰ ਕਰ
ਇੱਥੇ ਚੱਲੇ, ਮਾੜਾ ਜਿਹਾ ਕੰਮ ਆ ਰੇਸ਼ੂ ਨਾਲ ਵੱਲ।
ਰੇਸ਼ਮ ਕਰ।
ਰੇਸ਼ੂ ਨੂੰ ਪਤਾ ਨੀ ਕੀ ਕੰਮ ਕਹਿਣ ਡਿਆ ਵੀ ਮੈਨੂੰ ਥੋੜਾ ਕੰਮ ਹੈ ਮੇਰੇ ਨਾਲ, ਇੱਧਰ ਆਈ ਇੱਕ ਮਿੰਟ। ਮੈਂ ਕਿਹਾ ਮੈਂ ਇਕੱਲੇ ਨਹੀਂ ਕੀ ਜਾਣਾ, ਭਾਜੀ ਨੂੰ ਨਾਲ ਲੈ ਚੱਲਦੇ।
ਆਹੋ, ਚੱਲਦੇ ਆ, ਚਲੋ।
ਡਿਜ਼ਾਈਨ ਭਾਈ ਕਿੱਦਾਂ ਦਾ ਸੀਗਾ?
ਭਾਈ ਹੁਣੀ ਕਹਿੰਦੇ ਨੇ ਵੀ ਕੇਕ ਕੱਟਣਾ ਹੈ, ਭਾਬੀ ਜੀ ਦਾ ਬਰਥਡੇ ਆ ਤੇ ਮੇਰੇ ਵੱਲੋਂ ਬਹੁਤ ਸਾਰੀਆਂ ਐਡਵਾਂਸ ਵਿੱਚ ਮੁਬਾਰਕਾਂ। ਅਜੇ ਕੇਕ ਵੈਸੇ ਕੱਟਿਆ ਤਾਂ ਨਹੀਂ ਆ, ਕੱਟਣਗੇ ਤੇ ਫੇਰ ਮੁਬਾਰਕਾਂ ਦੇਵਾਂਗੇ।
ਹਾਂ ਮੰਮੀ ਤਾਂ
ਕੇਕ ਹੁਣ ਜਿਹੜਾ ਆਪਾਂ ਫਰੈਸ਼ ਹੀ ਲਵਾਂਗੇ, ਵੈਸੇ ਤੇ ਇੱਕੋ ਰਹਿ ਗਿਆ। ਪਾਈਨਐਪਲ ਆਰਡਰ ਕਰ ਦਿੱਤਾ ਆ, ਵੇਖੋ ਉੱਪਰ ਹੀ ਆ ਇਹਨਾਂ ਦਾ ਸਿਸਟਮ ਸਾਰਾ। ਮੈਂ ਤੇ ਗੱਚਕ ਕਰਵਾ ਲਈ, ਮੇਰੀ ਫੇਵਰੇਟ ਆ, ਮੈਂ ਹਾਂ ਖਾਵਾਂਗੇ। ਕੇਕ ਹੋ ਗਿਆ ਆਪਣਾ। ਕੀ ਹੋਇਆ ਜੇ, ਕੀ ਲੱਭਣ ਡੇ ਜੇ?
ਕੁਛ ਵੀ ਨਹੀਂ, ਵਲੌਗ ਵੇਖਣ ਬਾਲੋ।
ਵਿੱਚ ਹੀ ਬਾਲ ਦੀ ਗੱਲ ਕਰੋ।
ਆਪਾਂ ਤੇ ਵਿੱਚ ਹੀ ਹੈਗੇ ਆ।
ਹਾਂ, ਇਹ ਤੇ ਗੱਲ ਹੈਗੀ, ਸਹੀ ਗੱਲ।
ਹੈਂ, ਵਿੱਚ ਹੀ ਹੈਗੇ ਆ। ਇਹਨੂੰ ਨੀ ਕਿਹਨੇ ਪੁੱਛਿਆ?
ਡੈਕੋਰੇਸ਼ਨ ਬੜੀ ਵਧੀਆ ਹੋਈ ਨਾ।
ਕੀ ਹੋਇਆ ਵਾ?
ਲੈ ਗੜੀ ਕੀ ਲੈ
ਪਿੱਛੇ ਕੌਣ ਡਈ ਆ?
ਲੈ ਉਹ ਉਹ ਕੀ ਕੇਕ ਆ, ਵੱਟਾ ਥੋੜੀ।
ਕੇਕ ਵੈਸੇ ਕੱਟਣ ਲੱਗੀ ਆ।
ਹਰਗੁਣ ਦਾ ਬਰਥਡੇ ਲੱਗਿਆ ਅੱਜ ਫੇਰ ਮਨਾਉਣ।
ਅੱਛਾ, ਹਰਗੁਣ ਦਾ ਨਾਮ ਪ੍ਰੀਤੀ ਹੈ। ਹੁਣ ਤੇਰਾ ਬਰਥਡੇ ਮਨਾਈਏ ਫੇਰ। ਆਜੋ।
ਖੁਸ਼ੀ ਤੇ ਖੁਸ਼ੀ ਸੰਭਾਲੀ ਨਹੀਂ ਜਾਣ ਡਈ ਹੈਂ।
ਸਲਾਮ ਪਲੀਜ਼।
ਖੁੱਲਾ ਜਾ, ਖੁੱਲਾ ਜਾ, ਜਿੱਧਰ ਮਰਜ਼ੀ, ਗੱਲ ਹੀ ਕੋਈ ਨਹੀਂ ਗੇ। ਜਾਓ ਮੰਮੀ ਜੀ।
ਏਦਾਂ ਹੀ ਚਲਾ ਚੱਕ ਲੂ ਮਸਾਲਾ ਜਾ।
ਚਲੋ ਚਲੋ, ਹਾਂ ਹਾਂ, ਚੱਕ ਲੈਣਾ, ਚੱਕ ਲੈਣਾ, ਡੱਬੀ ਨਾਲ ਹੀ ਲੱਗ ਜਾਣਾ ਉਸ ਟਾਈਮ।
ਹਾਂ, ਡੱਬੀ ਨਾ ਕਰ।
ਤੇ ਉਹ ਵੀ ਪਟਾਕੇ ਜੇ ਚਲਾਉਣੇ ਕਿ ਨਹੀਂ?
ਆ ਸੱਚ, ਉਹ ਉਹ ਵੀ ਚਲਾਇਓ।
ਉਹ ਬਾਅਦ ਵਿੱਚ ਚਲਾ ਦੋ ਬੰਦਾ ਉੱਪਰ ਹਨਾ।
ਹਾਂ, ਬਸ ਠੀਕ ਹੈ।
ਚਲ ਠੀਕ।
ਨਹੀਂ, ਉਹ ਨਹੀਂ ਕੋਈ ਗੱਲ, ਉਹ ਨਹੀਂ ਕੋਈ ਗੱਲ।
ਅੱਗੇ ਜਾ ਕੇ ਚਲਾਓ ਨਾ ਤੁਸੀਂ।
ਵਧੀਆ ਜੀ, ਫੂਕ ਮਾਰੋ ਉਹਦਾ। ਹਾਂ, ਅੱਛਾ ਆ ਲਾ ਦੋ, ਨੱਪੋ, ਕੋਈ ਗੱਲ ਨਹੀਂ, ਉਹ ਚੱਲ ਚੱਲ ਜਾਣਾ, ਚੱਲ ਜਾਣਾ।
ਚੱਲ ਜਾਣਾ ਇੱਦਾਂ ਹੀ।
ਚਲੋ ਕੱਟੋ ਕੇਕ।
ਕੱਟੋ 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 ਕੇਕ।
ਮਾਰੋ, ਫੂਕ ਮਾਰੋ, ਫੂਕ ਮਾਰੋ ਮੋਮਬੱਤੀ ਨੂੰ।
ਫੂ- ਫੂਕ ਮਾਰੋ, ਨਾਲ ਹੀ ਫੂਕ ਮਾਰੋ।
ਫੂਕ ਮਾਰੋ। ਚਲੋ।
ਗਿਆ ਹੀ ਅੱਧਾ ਕਿਤੇ ਆ ਚੱਲਿਆ।
ਓਏ, happy birthday to you, happy birthday to you.
ਹਾਂ, ਇਹ ਮੈਂ ਆ ਲਾਇਆ ਸੀ ਤੇ ਫੇਰ ਚੱਲਿਆ ਸੀ। ਆਹ ਵਾਲਾ।
ਆਹ ਪਟਾਕਾ ਇੱਕੋ ਹੀ ਨਿਕਲਣਾ ਸੀ।
ਹਾਂ,
ਹਾਂ, ਇੱਕੋ ਇੱਕੋ ਵਸ ਗਏ।
ਮੈਂ ਕੋਈ ਰੋ- ਰੋਸ਼ਨੀ ਰਾਸ਼ਨੀ ਵਾਲਾ।
ਚਲੋ ਵਧਾਈਆਂ ਹੋਣ।
ਚੱਲ ਇੱਕ ਸੰਜੀਵ ਫੋਟੋ ਖਿੱਚਦੀ ਇੰਦਾ ਕਲਿੱਕ ਕਰੀ।
ਠੀਕ ਆ ਲੈ।
ਹਾਂਜੀ, ਵਧਾਈ ਹੋਏ ਬਾਬੂ ਜੀ।
ਵਧਾਈਆਂ ਹੋਣ ਲੱਗਾ।
ਬਹੁਤ ਬਹੁਤ ਮੁਬਾਰਕਾਂ ਬਰਥਡੇ ਦੀਆਂ।
ਨਹੀਂ, ਉਹ ਪੈਸੇ ਵੀ ਉਹ ਕੇਕ ਜੇ ਤੇ ਪੈਸੇ ਝੱਗਦੀ ਯਾਰ, ਇਹ ਸਾਫ਼ ਆ, ਕੋਈ ਐਸੀ ਗੱਲ ਨਹੀਂ।
ਹਾਂ, ਲਓ ਕੋਈ ਨਹੀਂ। ਹੂੰ
ਇੱਕ ਚਮਚ ਨਾਲ ਹੀ ਖਵਾ ਦੋ, ਕੋਈ ਨਹੀਂ।
ਇੱਕ ਕੱਢ ਲਈ ਨਾ ਸਾਈਡ ਤੇ ਮੈਂ
ਹਰਗੁਣਾ, ਹਰਗੁਣਾ, ਚੱਲ ਤੂੰ ਖਵਾ ਦੇ, ਚੱਲ ਤੂੰ ਖਵਾ ਦੇ, ਤੂੰ ਖਵਾ ਦੇ।
ਇਹਨੂੰ ਆਵਾਜ਼ ਪਹਿਲਾਂ ਖਵਾਏਗਾ ਜੀ।
ਚਲੋ।
ਚੱਲ।
ਓਏ
ਡੈਡੀ ਜੀ, ਚੱਲ ਜਾਓ ਤੁਸੀਂ, ਇੱਧਰ ਆ ਜਾਓ।
ਚਲੋ ਕਰਾ ਲਓ, ਕੋਈ ਨਹੀਂ।
ਹੂੰ
ਇੱਧਰ ਹੋ ਜਾ।
ਹੂੰ
ਉਹ ਰੋਸ਼ਨੀ ਤੇ ਇੱਧਰ ਹੋ ਜਾ, ਰੋਸ਼ਨੀ ਦਾ
ਓਏ, ਕਿੰਨਾ ਖੁਸ਼ ਹੋਇਆ।
ਹਮ।
ਉਹ
ਠੀਕ ਹੈ, ਚੀਚੀ ਖਾ ਲਾ। ਚੀਚੀ ਆ ਉਹਦੇ ਬਾਅਦ ਦਵਾਈ ਕਰਿਆ।
ਰਹਿਣ ਦੇ। ਹਾਂ।
ਨਹੀਂ, ਇਹ ਨਹੀਂ ਖਾਂਦੀ, ਇਹਨੇ ਇਹਨੇ ਖਾਣੀ ਨਹੀਂ ਮੰਮੀ ਜੀ, ਇਹ ਨਹੀਂ ਖਾਂਦੀ।
ਅੱਛਾ, ਤਾਂ ਹੀ ਨਹੀਂ ਖਾਧਾ।
ਕੱਲ ਵੀ ਨਹੀਂ ਇਹਨੇ ਖਾਧਾ, ਬਰਥਡੇ ਸੀ ਨਾ ਇਹਦਾ, ਇਹ ਖਾਂਦੀ ਨਹੀਂ, ਪਤਾ ਨਹੀਂ ਕੀ ਗੱਲ ਆ।
ਹੂੰ।
ਸਾਰਾ ਪਤਾ।
ਹਾਂ।
ਚਲੋ ਜੀ।
ਹਲੋ ਬਹੂ। ਨਹੀਂ ਨਹੀਂ,
ਉਹ ਨਹੀਂ,
ਨਹੀਂ ਨਹੀਂ
ਆਏ ਗਿਫਟ
ਉਹ ਗਿਫਟ ਕੋਈ ਤੇਰੇ ਵਾਸਤੇ ਤੂੰ ਫੜ ਨਾ, ਗਿਫਟ ਲੈ ਆਈ ਕੋਈ, ਲੈ ਆਈ ਕੁਛ।
ਨਾ, ਆਹੀ ਹੁਣ ਨਹੀਂ, ਕੋਈ ਨਾ। ਡੈਡੀ ਕਹਿੰਦਾ ਮੈਨੂੰ ਵੀ ਯਾਰ ਲੈ ਆਓ ਯਾਰ ਵਿੱਚ।
ਚਲੋ ਚਲੋ, ਠੀਕ ਆ, ਓਕੇ ਆ।
ਹੈਂ ਵੀ ਨਹੀਂ, ਵਧੀਆ ਗੱਲ ਆ ਯਾਰ।
ਨਹੀਂ ਨਹੀਂ, ਗੱਲ ਹੀ ਬੱਬਣੀ ਤਾਂ।
ਨਹੀਂ, ਗੱਲ ਬਿਲਕੁਲ ਸਹੀ ਆ ਵੀ, ਠੀਕ ਹੈ ਨੀ ਗੱਲ। ਕੇਕ ਸ਼ੇਕ ਜਿਹੜਾ ਉਹ ਤੇ ਕੱਟ ਲਿਆ ਵਾ ਹੁਣ, ਭਾਬੀ ਹੁਣਾਂ ਨੂੰ ਬਿਲਕੁਲ ਨਹੀਂ ਪਤਾ। ਮੰਮੀ ਹੁਣ ਦੇਣ ਵਾਸਤੇ ਆਏ ਲੋਹੜੀ ਸੰਦੀਪ ਨੂੰ। ਵਾਹ ਵਾਹ,
ਡੈਡੀ, ਇੱਧਰ ਆ ਜਾਓ ਤੁਸੀਂ।
ਦਾ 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 ਦਾ।
ਕੋਈ ਨਹੀਂ, ਇੱਧਰ ਬਾਈ ਡੈਡੀ ਆ।
ਵਾਹਿਗੁਰੂ ਵਾਹਿਗੁਰੂ
ਲੈ ਵੀ,
ਵਾਹਿਗੁਰੂ ਵਾਹਿਗੁਰੂ
ਲਿਆਓ ਜੀ, ਹਰਗੁਣ ਦੇ ਸੂਟ ਵੇਖੋ ਜੀ, ਕਿਹਨੂੰ ਕਿਹਨੂੰ ਪਸੰਦ ਆਇਆ।
ਹਾਂ ਹਾਂ, ਗੁੰਡਾ ਸੂਟ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਸਿਆਲ ਵਾਲਾ ਹੈ, ਠੰਡ ਨਹੀਂ ਹੈ।
ਹਾਂਜੀ।
ਅੱਛਾ, ਫਰੋਕ ਬਣੀ ਹੋਈ ਨਾ।
ਹਾਂ, ਹਲੋ।
ਆ ਲਓ, ਠੀਕ ਆ ਲੱਗਣੇ ਆ ਲਓ।
ਨਹੀਂ ਨਹੀਂ, ਪੰਜ ਸੌ ਠੀਕ ਨਹੀਂ ਨਹੀਂ।
ਨਹੀਂ ਨਹੀਂ, ਥੋੜੇ ਜਿਹੇ ਇਹ ਕਿਹੜੇ ਜ਼ਿਆਦਾ ਥੋੜੇ।
ਮੈਂ ਪੈਸੇ ਚੱਲ ਚਲੋ ਪੈਸੇ ਲੈਣ ਦੋ ਹਾਂ ਤੁਸੀਂ।
ਨਹੀਂ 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 ਨਹੀਂ, ਕੋਈ ਨਹੀਂ।
ਸੰਦੀਪ ਮੈਂ
ਨਾਲੇ ਫੜੀ ਜਾਂਦੀ ਉਹ ਆਖ ਕਿੰਨੀ ਛੇਤੀ ਹੱਥ ਘੁੱਟਿਆ ਵੀ ਹੁਣ
ਨਹੀਂ ਨਹੀਂ, ਰੱਖ ਲਾ। ਕੋਈ ਨਹੀਂ, ਕਿਹੜੇ ਜ਼ਿਆਦਾ ਦੱਸ, ਕੋਈ ਨਹੀਂ, ਕੋਈ ਨਹੀਂ।
ਇਹ ਪਿਆਰ ਦੇਣ ਦੇ ਨਾ ਚਾਚੀ ਦੇਖੋ ਮਾੜਾ ਜਿਹਾ ਸੂਟ ਪਿਆਰਾ ਜਿਹਾ।
ਉਹ ਨਹੀਂ ਨਹੀਂ, ਦੱਸ ਕੀ ਗੱਲ ਆ। ਕੋਈ ਨਹੀਂ, ਕੋਈ ਨਹੀਂ। ਹਾਂ, ਕਿਹੜੇ ਜ਼ਿਆਦਾ
ਸੋਹਣਾ।
ਕੀ ਆ?
ਠੰਡੇ ਸੰਤਰੇ।
ਉਹ ਫਰੂਟ ਹੈਗਾ ਵਿੱਚ, ਮੈਂ
ਅੱਛਾ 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 ਅੱਛਾ
ਫਰੂਟ।
ਖਰਾਬ ਨਾ ਹੋ ਜੇ।
ਅੱਛਾ ਅੱਛਾ। ਕੀ ਆ?
ਆਹੋ, ਤੇ ਆਪਣੀ ਮਨਪਸੰਦ ਦੇ ਦਿੰਦੀ ਸੂਟ, ਮੈਂ ਦਿੰਦੀ ਆਪਣੀ ਮਨਪਸੰਦ ਨੂੰ ਕਹਿੰਦੀ ਐ ਵੀ ਸਾਡੇ ਝੋਲੇ ਪਸੰਦ ਨਹੀਂ ਕਰਦੇ।
ਨਹੀਂ, ਕੋਈ ਨਾ, ਕੋਈ ਨਾ, ਨਹੀਂ, ਕੋਈ ਗੱਲ ਨਹੀਂ। ਹਰਗੁਣ ਤਾਂ ਸੌਂ ਗਈ ਆ।
ਮੈਂ ਅਗਲੀ ਲੈ ਜਾਂਦੇ ਤੇ ਉਹ ਜਾਂਦੀ ਦੀਦੀ ਨੂੰ ਪਸੰਦ ਨਹੀਂ ਹੁੰਦਾ।
ਉਹ ਭਾਬੀ ਹੋਣ ਚੁੱਕੇ
ਆ ਆ ਰਿਓੜੀਆਂ ਥੋੜੀਆਂ ਲੈ ਆਉਂਦੇ, ਇੰਨੀਆਂ ਵਿਚਾਰੀਆਂ ਮੁੜ ਕੇ।
ਆਪਣੀ ਪਸੰਦ ਦਾ ਦਿੰਦਾ ਹੁੰਦਾ ਹੈ।
ਆਹੋ, ਰਿਓੜੀਆਂ ਵਾਕਾ ਬਹੁਤ ਜ਼ਿਆਦਾ ਆ।
ਕੁਛ ਨਹੀਂ ਹੁੰਦਾ।
ਆਹੋ।
ਰੋਟੀ ਦੀਆਂ ਹੋ ਰਹੀਆਂ ਤਿਆਰੀਆਂ। ਕੀ ਹੋਇਆ?
ਸੋ ਗਈ ਆ।
ਹਾਂ, ਸੌਂ ਗਈ, ਸੌਂ ਗਈ।
ਨਹੀਂ, ਬੂਹਾ ਤਾਂ ਕਰਨਾ।
ਨਹੀਂ, ਹਾਂਜੀ, ਮਹਾ ਸਵਾਇਆ ਭਰਾ ਜਿਹਦੇ ਯੋਰ ਮੇਰਾ ਵੀ ਕਰਾਤਾ ਹਰਗੁਣ ਨੇ, ਤੇ ਸੌਣ ਨਹੀਂ ਡਈ ਤੇ।
ਨਾ ਨੂੰ ਨਾ ਉਹ ਨਾ ਕਰਿਓ, ਸ਼ੀਸ਼ੇ ਵਾਲਾ ਬੂਹਾ ਨਾ ਬੰਦ ਕਰਿਓ, ਕੋਈ ਆਵਾਜ਼ ਨਾ ਵੱਜ ਜੇ।
ਨਹੀਂ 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 ਨਹੀਂ, ਉਹ ਵੀ ਨਹੀਂ ਬੰਦ ਕੀਤਾ ਮੈਂ, ਮ- ਮਗਰਲਾ ਵੀ ਨਹੀਂ ਬੰਦ ਕੀਤਾ, ਢੋਇਆ ਵਾ ਜ਼ਰੂਰ। ਹਾਂ,
ਨਹੀਂ।
ਪਾਰ ਕਰਦੇ ਜੇ।
ਕੀ ਇਹ ਗੁਬਾਰੇ ਮੰਗਦੀ ਆ?
ਹਾਂ।
ਇਹਨੇ ਲਾ ਦਿਆ ਕਰਨੇ ਸਭ ਕੁਝ, ਫਿਰ ਲੱਗੀ ਤੇ ਹੁਣ।
ਇਹਨੂੰ ਵੀ ਅੱਜ ਨੀਂਦ ਨਹੀਂ ਆਉਂਦੀ, ਸਵਾਈ ਸੀਗੀ ਮਾੜੀ ਜੀ ਤੇ ਮੈਂ ਵੀ ਘੰਟਾ ਕੁ ਸੁੱਤੀ ਆ, ਫੇਰ ਉੱਠ ਖਲੋਤੀ, ਹੁਣ ਇੱਕ ਵਜ ਚੱਲਿਆ ਵਾ। ਹੈਂ।
ਰਾਤੀ ਟੋਪੀ ਲੈ ਗਏ ਅਸੀਂ ਕੱਲ, ਮੈਂ ਕਿਹਾ।
ਸੋਹਣੀ ਹੈ ਟੋਪੀ।
ਹਾਂ।
ਹਮ।
ਹੂੰ।
ਚੁਣੇ।
ਹਾਂਜੀ, ਗੁਬਾਰਿਆਂ ਵੱਲ ਵੇਖਣ ਡਈ ਆ।
ਚੁਣੇ ਮੁੱਤੂ।
ਤਾ
ਗਾਰਾ ਦੇਣਾ।
ਇਹ ਚੁਣੇ।
ਗਾਰਾ ਦੇਣਾ।
ਤੇ ਤਾ ਕਰ ਦੋ।
ਗਾਰਾ ਦੇਣਾ ਗਾਰਾ।
ਚਾ।
ਤਾ।
ਗੱਲਾਂ ਬੜੇ ਸੋਹਣੇ ਕਰਦੀ।
ਚਾਹ ਚਾਹ ਕਰਦੇ ਓ ਹੋ ਵੀ ਤਰ੍ਹਾਂ
ਹਰ ਚੀਜ਼ ਦਾ ਪਤਾ ਹੀ, ਮੌਜੀ ਦਾ ਪਤਾ ਹੀ ਸਾਰਾ ਕੁਛ।
ਓਏ, ਅੱਖਾਂ ਕੱਢਣ ਦੀ, ਅੱਖਾਂ ਕੱਢਣ ਦੀ।
ਕਾਕੇ ਨੋਜੀ ਕਿੱਥੇ ਤੇਰੀ? ਕਾਕੇ ਨੋਜੀ ਕਿੱਥੇ?
ਅੱਖਾਂ ਬੜੇ ਸੋਹਣੇ ਕਰਦੀ ਛਾਂ ਨੂੰ ਕਰਕੇ।
ਓ।
ਓ।